ਨੰਗਲ ਦੇ ਨਾਲ ਲੱਗਦੇ ਪਿੰਡ ਭਟੋਲੀ ਤੋਂ 13 ਸਾਲਾ ਬੱਚੇ ਦੇ ਸ਼ੱਕੀ ਹਾਲਾਤਾਂ 'ਚ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਨੰਗਲ ਡੈਮ ਨੇੜਿਓਂ ਬੱਚੇ ਦਾ ਸਾਈਕਲ ਅਤੇ ਚੱਪਲਾਂ ਮਿਲਣ ਤੋਂ ਬਾਅਦ ਪਰਿਵਾਰ ਦੀ ਚਿੰਤਾ ਵਧਣ ਲੱਗੀ ਹੈ।
ਸਰਚ ਆਪਰੇਸ਼ਨ ਚੱਲ ਰਿਹਾ, ਕਿਆ ਡਿਟੇਲ ਹੈ ਜੀ?
ਇਹ ਲੜਕੇ ਦੇ ਘਰ ਵਾਲਿਆਂ ਵੱਲੋਂ ਸਾਨੂੰ ਸਵੇਰੇ ਬੁਲਾਇਆ ਸੀ ਵੀ ਡੈਮ 'ਚ ਸਾਡੇ ਲੜਕੇ ਨੇ ਛਾਲ ਮਾਰੀ ਹੈ।
ਜੀ।
ਨੰਗਲ ਡੈਮ ਤੋਂ ਉੱਥੋਂ ਸਰਚ ਸ਼ੁਰੂ ਕੀਤੀ ਸੀ, ਮੋਜੋਵਾਲ ਤਾਈਂ ਪੁੱਜ ਗਏ, ਪਰ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਮੁੰਡੇ ਦਾ ਜੀ।
ਠੀਕ ਹੈ ਜੀ।
ਬਾਕੀ ਦੇਖਦੇ ਹਾਂ, ਅੱਗੇ ਵੀ ਟੋਲਣਾ ਹਜੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਇੰਨੇ ਏਰੀਏ 'ਚ ਕਵਰ ਕਰ
ਦਿੱਕਤ ਪਰੇਸ਼ਾਨੀ ਤਾਂ ਇਹੀ ਹੈ ਜੀ, ਬੂਟੇ ਬਹੁਤ ਡਿੱਗੇ ਹੋਏ ਆ ਵਿੱਚ ਹੀ, ਕੋਈ ਲੱਤਾਂ ਫਸਦੀਆਂ, ਕੁਛ ਮੱਛੀ ਦੀਆਂ ਡੋਰਾਂ ਹੈ। ਬਾਕੀ ਉਹਨਾਂ ਨੂੰ ਦੇਖ ਚੈੱਕ ਕਰਕੇ ਸਭ ਇੱਥੇ ਪੁੱਜੇ ਮੋਜੋਵਾਲ।
ਠੀਕ ਹੈ ਜੀ।
ਹੁਣ ਅੱਗੇ ਦੇਖਦੇ ਹਾਂ, ਅੱਗੇ ਜਾਣਾ ਬਿੱਲੇ ਧਿਆਨੀ ਤੱਕ।
ਠੀਕ।
ਹਾਂਜੀ।
ਕਿਆ
ਕੇਸ ਆਏ ਕਰਦੇ ਇੱਦਾਂ ਦੇ ਬੱਚਿਆਂ ਦੇ ਜੀ। ਆਪਣੇ ਆਪਣੇ ਬੱਚਿਆਂ ਨੂੰ ਘਰੇ ਰੋਕ ਕੇ ਰੱਖਣਾ ਚਾਹੀਦਾ ਜੀ।
ਬਿਲਕੁਲ।
ਜਾਣ ਨਹੀਂ ਦੇਣਾ। ਇਹ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਕੇਸ ਆ ਜਾਂਦੇ ਜੀ, ਬੱਚੇ ਜਾ ਕੇ ਛਾਲਾਂ ਮਾਰਦੇ, ਘਰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਬੱਚਾ ਹੈ ਕਿੱਥੇ ਹੈ ਜੀ।
ਬਿਲਕੁਲ।
ਘਰਦਿਆਂ ਨੂੰ ਇਹੀ ਅਪੀਲ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ। ਹਾਂਜੀ।
ਸਰ, ਕੀ ਪੂਰਾ ਮਾਮਲਾ, ਕੀ ਤੁਹਾਨੂੰ ਜਾਣਕਾਰੀ?
एक्चुअली धन्यवाद, आप यहाँ पे रिपोर्टिंग कर रहे हैं, पर मैं ये कहना चाहता हूँ कि according to our standing order हम जो हैं वो मीडिया बाइट देने के लिए ऑथराइज नहीं है। जो हमारे डीएसपी साहब या उससे ऊपर के रैंक है, वही दे सकते हैं। सिर्फ मैं ब्रीफ में इतना ही कहना चाहता हूँ कि जैसा बीडीसी मेंबर साहब ने आपको मामला बताया, तो मामला अभी अधीन छानबीन चल रही है और आगे जैसे भी सूरत होगी, जैसा भी हमें साक्ष्य प्राप्त होंगे, उस हिसाब से ही कार्रवाई होगी। धन्यवाद।
ਬੁਲਾਏ ਆ, ਰਾਤ ਵੀ ਸਾਡੀ ਪੂਰੀ ਸਪੋਰਟ ਕੀਤੀ ਨਹੀਂ, ਪਰ ਲੇਕਿਨ ਸਾਨੂੰ ਇੱਥੇ ਬਾਕੀ ਤਾਂ ਕੋਈ ਦਿਖਿਆ ਨਹੀਂ ਪੰਜਾਬ ਦਾ ਕੋਈ, ਪਰ ਲੇਕਿਨ ਇਹ ਸਾਡੇ ਮਹਿਤਪੁਰ ਦੇ ਐਸਐਚਓ ਸਾਹਿਬ ਰਾਤ ਵੀ ਸਾਡੇ ਨਾਲ 3-4 ਘੰਟੇ ਵਿਚਾਰੇ ਟੋਲਦੇ ਰਹੇ ਤੇ ਹੁਣ ਫੇਰ ਵੀ ਇਹ ਸਾਡੇ ਨਾਲ 2-3 ਘੰਟੇ ਤੋਂ ਆਏ ਆ, ਇੱਥੇ ਖੜੇ ਆ। ਬਾਕੀ ਇਹ ਵੀ ਵਿਚਾਰੇ ਕਮਲਜੀਤ ਦੇ ਮੁੰਡੇ ਵੀ ਇੱਥੇ ਲੱਗੇ ਆ, ਪੜਤਾਲ ਕਰ ਰਹੇ ਆ। ਬਾਕੀ ਹੁਣ ਦੇਖੋ ਅੱਗੇ ਕਿਆ ਬਣਦਾ ਜੀ। ਜਸਪਾਲ ਸਿੰਘ।
ਬਿਲਕੁਲ ਜੀ।